ਕੀ ਤੁਹਾਨੂੰ ਪਤਾ ਹੈ ਕਿ ਬਹੁਤ ਸਾਰੀਆਂ ਔਰਤਾਂ ਹੀ ਨਹੀਂ, ਮਰਦਾਂ ਨੂੰ ਵੀ ਆਪਣੀ ਬਾਡੀ ਬਦਬੂ ਜਾਂ ਕਹਿ ਲਓ ਸਰੀਰਕ ਦੁਰਗੰਧ ਦੇ ਕਾਰਨ ਸ਼ਰਮਿੰਦਗੀ ਸਹਿਣੀ ਪੈਂਦੀ ਹੈ ਬਹੁਤ ਸਾਰੇ ਮੌਕਿਆਂ 'ਤੇ। ਇੱਥੋਂ ਤੱਕ ਕਈ ਕੇਸ ਦੇਖਿਆ ਮੈਂ ਜਿੱਥੇ ਗ੍ਰਹਿਸਥੀ ਰਿਸ਼ਤਿਆਂ ਵਿੱਚ ਵੀ ਨਾਰਾਜ਼ਗੀਆਂ ਤੱਕ ਹੋ ਜਾਂਦੀਆਂ ਅਤੇ ਲੜਾਈ ਝਗੜੇ ਇੰਨੇ ਵੱਧ ਜਾਂਦੇ, ਤਲਾਕ ਵੀ ਹੋਏ ਦੇਖੇ ਆ। ਕਾਰਨ ਸਰੀਰਕ ਦੁਰਗੰਧ ਜਾਂ ਬਾਡੀ ਬਦਬੂ। ਮੈਂ ਡਾਕਟਰ Dr Kaur ਹਾਜ਼ਰ ਹਾਂ ਅਤੇ ਅੱਜ ਮੈਂ ਤੁਹਾਨੂੰ ਬਿਲਕੁਲ ਐਕੂਰੇਟ ਜੋਤਸ਼ੀਯ ਅਤੇ ਪੁਰਾਤਨ ਉਪਾਅ ਦੱਸਾਂਗੀ ਜੋ ਸਾਰੇ ਸਰੀਰਕ ਹਿੱਸਿਆਂ ਦੀ ਬਦਬੂ ਘਟਾਉਂਦੇ ਹਨ। ਮੈਨੂੰ ਨਹੀਂ ਲੱਗਦਾ YouTube 'ਤੇ ਕੋਈ ਇੱਦਾਂ ਦੇ ਕੋਈ ਪੰਜਾਬੀ ਵੀਡੀਓ ਇਸ ਵਿਸ਼ੇ 'ਤੇ ਆਈ ਹੋਏਗੀ। ਸੋ ਮੇਰੇ ਨਾਲ ਜੁੜੇ ਰਹਿਣਾ, ਮੈਂ ਤੁਹਾਨੂੰ ਦੱਸਾਂਗੀ ਕਿ ਹਰੇਕ ਬਾਡੀ ਪਾਰਟਸ ਦੀ ਬਦਬੂ ਕਿਵੇਂ ਘਟਾਈ ਜਾਵੇ, ਪੁਰਾਤਨ ਜੋਤਿਸ਼ ਤਰੀਕਿਆਂ ਨਾਲ ਕਿਹੜੇ ਉਪਾਅ ਲਾਭਦਾਇਕ ਹਨ ਅਤੇ ਹਰੇਕ ਸਰੀਰਕ ਹਿੱਸੇ ਲਈ ਬੀਜ ਮੰਤਰ ਵੀ ਦੱਸਾਂਗੀ। ਇਹ ਹੋਏਗੀ ਅਲੱਗ ਗੱਲ, ਬੀਜ ਮੰਤਰ ਨਿਚੋੜ। ਪਹਿਲਾਂ ਸਮਝੋ ਕਿ ਬਾਡੀ ਆਰਡਰ ਹੈ ਕੀ ਹੈ, ਕੀ ਬਲਾ ਦਾ ਨਾਂ ਹੈ। ਬਾਡੀ ਆਰਡਰ ਸਰੀਰ ਤੋਂ ਨੈਚੁਰਲੀ ਨਿਕਲਣ ਵਾਲੀ ਗੰਧ ਹੈ ਜੋ ਪਸੀਨਾ ਜਾਂ ਸਾਡੀ ਸਕਿਨ ਅਤੇ ਉਸ ਦੇ ਅੰਦਰੂਨੀ ਜਿਹੜੇ ਤਰਲ ਨੇ ਉਹ ਸਕਿਨ ਰਾਹੀਂ ਬਾਹਰ ਨਿਕਲਣ ਨਾਲ ਬਣਦੀ ਹੈ। ਇਹ ਸਿਰਫ ਸਰੀਰਕ ਸਫਾਈ ਨਾਲ ਹੀ ਨਹੀਂ, ਬਲਕਿ ਤੁਸੀਂ ਹੈਰਾਨ ਹੋਵੋਗੇ ਦੋਸਤੋ, ਗ੍ਰਹਿਾਂ ਦੇ ਪ੍ਰਭਾਵ ਨਾਲ ਅਤੇ ਹਾਰਮੋਨਲ ਤਬਦੀਲੀਆਂ ਨਾਲ ਵੀ ਪ੍ਰਭਾਵਿਤ ਹੁੰਦੀ ਹੈ ਤੁਹਾਡਾ ਬਾਡੀ ਆਰਡਰ। ਆਓ ਵੇਖੀਏ ਪੁਰਾਤਨ ਵੈਦਿਕ ਗ੍ਰੰਥਾਂ 'ਚ ਇਸ ਨੂੰ ਘਟਾਉਣ ਲਈ ਕੀ ਕੀ ਜੋਤਸ਼ੀਯ ਉਪਾਅ ਦਰਜ ਹਨ। ਬੜਾ ਖਜ਼ਾਨਾ ਛੁਪਿਆ ਪਿਆ ਪੁਰਾਤਨ ਗ੍ਰੰਥਾਂ 'ਚ, ਅਸੀਂ ਹੀ ਨਹੀਂ ਪੜ੍ਹਦੇ। ਮੇਰੇ ਨਾਲ ਬਣੇ ਰਹੋ ਵੀਡੀਓ ਦੇ ਅੰਤ ਤੱਕ, ਕਿਉਂਕਿ ਅੰਤ 'ਚ ਮੈਂ ਤੁਹਾਡੇ ਲਈ ਇੱਕ ਸੁਪਰ ਰੈਮੇਡੀ ਸਰਬ ਸਾਂਝੀ ਜਿਹੜੀ ਉਹ ਜ਼ਾਹਰ ਕਰਨੀ ਹੈ ਜੋ ਸਭ ਬਦਬੂਆਂ ਲਈ ਲਾਜਵਾਬ ਸਿੱਧ ਹੋਏਗੀ। ਸਭ ਤੋਂ ਅਹਿਮ ਸਰੀਰਕ ਹਿੱਸਾ ਹੁੰਦੀਆਂ ਹਨ ਸਾਡੀਆਂ ਅੰਡਰ ਆਰਮਸ, ਪੰਜਾਬੀ 'ਚ ਕਹਿੰਦੇ ਬਗਲਾਂ। ਤੁਸੀਂ ਕੱਪੜੇ ਤਾਂ ਬ੍ਰਾਂਡਡ ਪਾਏ ਹੋਏ ਹੋਣਗੇ, ਪਛਾਣ ਹੀ ਨਹੀਂ ਹੁੰਦੇ, ਕਹਿਣਾ ਦੇਖਣ ਵਾਲੇ ਨੇ ਬੜੇ ਅਮੀਰ ਲੱਗਦੇ ਆ, ਕਿਆ ਸੂਟਡ ਬੂਟਡ। ਪਰ ਜੇ ਅੰਡਰ ਆਰਮਸ ਵਿੱਚੋਂ ਪਸੀਨੇ ਦੀ ਦੁਰਗੰਧ ਆਉਂਦੀ ਹੋਈ ਤਾਂ ਨਮੋਸ਼ੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਨਾ। ਕਈ ਵਾਰੀ ਹੁੰਦਾ ਕਾਰਨ ਕਿ ਦਵਾਈਆਂ ਬਹੁਤ ਖਾਂਦੇ ਹਾਂ, ਹਾਂ ਡਾਕਟਰਾਂ ਨੇ ਪਾਣੀ ਵੱਧ ਪੀਣ ਨੂੰ ਕਿਹਾ ਹੁੰਦਾ, ਉਹ ਪਾਣੀ ਨਹੀਂ ਪੀਂਦੇ, ਜਾਂ ਸਾਡਾ ਖਾਣ ਪੀਣ ਬਹੁਤ ਮਸਾਲੇਦਾਰ ਹੁੰਦਾ ਤਦ ਵੀ ਸਾਡਾ ਬਾਡੀ ਆਰਡਰ ਵਿਗੜ ਜਾਂਦਾ। ਮੇਰੇ ਕੋਲ ਹੈ ਇਹਦਾ ਇਲਾਜ। ਦੇਖੋ, ਕੀ ਤੁਸੀਂ ਜਾਣਦੇ ਹੋ ਅੰਡਰ ਆਰਮਸ ਦੀ ਬਦਬੂ ਕਿਹੜੇ ਗ੍ਰਹਿ ਜ਼ਿੰਮੇਵਾਰ ਨੇ, ਕਿਉਂ ਪੈਦਾ ਹੁੰਦੀ ਹੈ? ਦੇਖੋ ਜਨਾਬ, ਮੰਗਲ ਅਤੇ ਸ਼ੁੱਕਰ, ਇਹ ਦੋ ਗ੍ਰਹਿ ਨੇ ਜਿਹੜੇ ਤੁਹਾਡੇ ਅੰਡਰ ਆਰਮਸ ਦੇ ਪਸੀਨੇ ਨੂੰ ਦੁਰਗੰਧ 'ਚ ਬਦਲ ਦਿੰਦੇ ਆ।
ਹੱਲ ਆਯੁਰਵੈਦਿਕ ਵੀ ਹੋਣਗੇ, ਪਰ ਇਨਡਾਇਰੈਕਟ ਵਿੱਚ ਇਹ ਜੋਤਿਸ਼ੀ ਉਪਾਅ ਆ। ਤੁਸੀਂ ਹਰ ਰੋਜ਼ ਇਸ ਅੰਡਰ ਆਰਮਸ ਦੀ ਬਦਬੂ ਤੋਂ ਛੁਟਕਾਰਾ ਪਾਉਣ ਲਈ ਨਿੰਮ ਤੇ ਤੁਲਸੀ ਦੇ ਪਾਣੀ ਨਾਲ ਆਪਣੇ ਅੰਡਰ ਆਰਮਸ ਨੂੰ ਧੋਣਾ ਆ। ਕਾਟਨ ਨਾਲ ਮੱਗ 'ਚ ਲੈ ਕੇ ਵਾਈਪਸ ਕਰ ਸਕਦੇ ਹੋ, ਸਾਫ਼ ਕਰ ਸਕਦੇ ਹੋ। ਘਰ ਦੇ ਵਿੱਚ ਹਲਕੀ ਧੂਫ ਜ਼ਰੂਰ ਜਲਾਇਆ ਕਰੋ। ਤੁਸੀਂ ਇੱਕ ਬੀਜ ਮੰਤਰ ਮੈਂ ਨਾਲ ਨਾਲ ਦੇਣਾ ਆ ਹਰੇਕ Body odour ਨੂੰ ਠੀਕ ਕਰਨ ਲਈ, ਚਾਹੇ ਉਹ ਸਰੀਰਕ ਅੰਗ ਕੋਈ ਵੀ ਹੈ। ਤੁਸੀਂ ਉਚਾਰਨ ਕਰਨਾ ਹੈ ਓਮ ਕਲੀਂ ਸ਼ੁਕਰਾਏ ਨਮः। ਸ਼ੁੱਕਰ ਦਾ ਬੀਜ ਮੰਤਰ ਹੈ। ਇਹ ਮੰਤਰ ਸਵੇਰੇ ਤੁਸੀਂ ਇੱਕ ਸੌ ਅੱਠ ਵਾਰ ਜਪਣਾ ਹੈ। ਤੁਸੀਂ ਦੇਖੋਗੇ ਕਿ ਤੁਹਾਨੂੰ ਤੁਰੰਤ ਤਾਜ਼ਗੀ ਮਹਿਸੂਸ ਹੋਏਗੀ। ਦੇਖੋ, ਬਾਡੀ ਦਾ ਔਰਾ ਹੈ ਉਹ ਬਦਲ ਜਾਣਾ, ਆਪ ਹੀ ਬਦਲ ਜਾਣਾ, ਤੁਸੀਂ ਦੇਖੋਗੇ। ਮੂੰਹ ਦੀ ਬਦਬੂ, ਬਸ ਬਈ ਜਦੋਂ ਤੱਕ ਤਾਂ ਮੂੰਹ ਬੰਦ ਆ ਸਭ ਵਧੀਆ ਵਧੀਆ, ਏ ਵਨ, ਕਿਆ ਪਰਸਨੈਲਿਟੀ। ਜਦੋਂ ਬੋਲਣ ਵਾਸਤੇ ਮੂੰਹ ਖੋਲ੍ਹਿਆ ਨਹੀਂ ਕਿ ਸਾਹਮਣੇ ਵਾਲਾ ਬੇਹੋਸ਼ ਵੀ ਹੋ ਸਕਦਾ ਹੈ। ਬਹੁਤ ਸਾਰੇ ਕੇਸਾਂ 'ਚ ਇੱਦਾਂ ਹੁੰਦਾ ਹੈ। ਮੂੰਹ ਦੀ ਬਦਬੂ, ਇਹ ਨਹੀਂ ਕਿ ਉਹਨੇ ਬਰੱਸ਼ ਨਹੀਂ ਕੀਤਾ, ਪਰ ਗ੍ਰਹਿ ਆ, ਜੋਤਿਸ਼ ਆ। ਮੂੰਹ ਦੀ ਬਦਬੂ ਚੰਦਰਮਾ ਤੇ ਸ਼ੁੱਕਰ ਦੇ ਪ੍ਰਭਾਵ ਨਾਲ ਬਣਦੀ ਹੈ। ਤੁਸੀਂ ਹੱਲ ਕੀ ਹੈ ਤੁਹਾਡਾ? ਹਾਈਜੀਨਿਕ ਰਹਿਣਾ, ਦੰਦ ਸਾਫ਼ ਕਰਨੇ ਆ, ਤੁਲਸੀ ਚੰਦਨ ਦੇ ਪਾਣੀ ਨਾਲ ਚੂਲੀ ਦਿਨ 'ਚ ਤਿੰਨ ਵਾਰ ਜਾਂ ਗਰਾਰੇ ਕਰਨੇ ਆ, ਮੂੰਹ 'ਚ ਰੱਖ ਕੇ ਨਾ ਪਾਣੀ ਗਾਰਗਲ ਕਰਨੇ ਆ। ਜਿਹੜਾ ਬੀਜ ਮੰਤਰ ਗ੍ਰਹਿਾਂ ਨੂੰ ਸ਼ਾਂਤ ਕਰਨ ਲਈ ਕਰਨਾ ਤਾਂ ਕਿ ਮੂੰਹ ਦੀ ਬਦਬੂ ਦੂਰ ਹੋ ਜਾਏ, ਉਹ ਹੈ ਓਮ ਸ਼੍ਰੀਂ ਚੰਦਰਾਏ ਨਮः। ਇਹ ਬੀਜ ਮੰਤਰ ਦਿਨ ਦੇ ਸ਼ੁਰੂਆਤ 'ਚ ਨਹਾਉਣ ਤੋਂ ਬਾਅਦ ਵਰਤ ਲਓ, ਜਪੋ, ਮਹਿਸੂਸ ਕਰੋਗੇ ਤਾਜ਼ਗੀ। ਇੱਕ ਬਹੁਤ ਮਾੜਾ ਹਾਲ ਹੈ ਬਹੁ ਗਿਣਤੀ ਲੋਕਾਂ ਦਾ, ਪੈਰਾਂ ਦੀ ਬਦਬੂ। ਬੂਟ ਚਾਹੇ ਮਹਿੰਗੇ ਬ੍ਰਾਂਡ ਦੇ ਪਾਏ ਆ, ਪਰ ਕਈਆਂ ਦੇ ਪੈਰਾਂ 'ਚੋਂ ਬਦਬੂ ਜਾਂਦੀ ਹੀ ਨਹੀਂ। ਲੱਖ ਖੁਸ਼ਬੂਦਾਰ ਸਾਬਣ ਲਾ ਲਏ, ਪਰ ਜੱਦੀ ਦੁਰਗੰਧ ਜਾਨ ਲੈ ਕੇ ਹੀ ਛੱਡਦੀ ਹੈ। ਆ ਤੁਹਾਡੀ ਤੁਸੀਂ ਤਾਂ ਤੁਹਾਨੂੰ ਤੋਂ ਤੁਸੀਂ ਆਦੀ ਹੋ ਚੁੱਕੇ ਹੁੰਦੇ ਹੋ ਅਸਲ 'ਚ, ਤੁਹਾਨੂੰ ਨਹੀਂ ਆਉਂਦੀਆਂ ਇਹ ਸਰੀਰਕ ਬਦਬੂਆਂ, ਜਿਹੜਾ ਨਾਲ ਦਾ ਹੈ ਉਹਨੂੰ ਆਉਂਦੀਆਂ, ਜਾਂ ਤੁਹਾਡੇ ਆਲੇ ਦੁਆਲੇ ਵਿਚਰਦਾ ਹੈ ਉਹਨੂੰ ਆਉਂਦੀਆਂ, ਪਰ ਇਹ ਜ਼ਿੱਦੀ ਦੁਰਗੰਧ ਤੁਹਾਡੀ ਬੇਸ਼ੱਕ ਨਾ ਹੋਵੇ, ਦੂਜੇ ਦੀ ਜਾਨ ਲੈ ਕੇ ਛੱਡੇਗੀ। ਪੈਰਾਂ ਦੀ ਬਦਬੂ ਦੇ ਲਈ ਜੋ ਗ੍ਰਹਿ ਜ਼ਿੰਮੇਵਾਰ ਨੇ ਉਹ ਹੈ ਸੂਰਜ ਤੇ ਮੰਗਲ ਗ੍ਰਹਿ। ਤੁਸੀਂ ਹੱਲ ਕੀ ਕਰਨਾ ਹੈ ਕਿ ਸੌਣ ਵੇਲੇ ਹਰ ਰੋਜ਼ ਪਹਿਲਾਂ ਤਾਂ ਪੈਰ ਸਾਫ਼ ਪਾਣੀ ਨਾਲ ਧੋਣੇ ਆ, ਨਾਰੀਅਲ ਦਾ ਹਲਕਾ ਜਿਹਾ ਤੇਲ ਲੈਣਾ, ਪੈਰਾਂ ਦੇ ਤਲੇ ਝੱਸਣੇ ਆ, ਕੁਝ ਦਿਨ ਹਵਾਦਾਰ ਜੁੱਤੀ ਪਾਉਣੀ ਆ, ਕੋਸ਼ਿਸ਼ ਕਰਨੀ ਹੈ ਚਿੱਟੇ ਰੰਗ ਦੀਆਂ ਭਾਵ ਸਫੇਦ ਜੁਰਾਬਾਂ ਪਾਇਆ ਕਰੋ, ਚੰਦਰਮਾ ਠੀਕ ਹੋਊਗਾ, ਸੂਰਜ ਮੰਗਲ ਸ਼ਾਂਤ ਹੋਣਗੇ। ਬੀਜ ਮੰਤਰ ਦਾ ਉਚਾਰਨ ਕਰਨਾ ਓਮ ਕਲੀਂ ਸੂਰਿਆਏ ਨਮः, ਕਿਉਂਕਿ ਸੂਰਜ ਆ, ਓਮ ਕਲੀਂ ਸੂਰਿਆਏ ਨਮः। ਹਰ ਰੋਜ਼ ਜਾਪ ਕਰੋ ਇੱਕ ਸੌ ਅੱਠ ਵਾਰ, ਭਾਵ ਇੱਕ ਮਾਲਾ, ਪੈਰ ਤਰੋ ਤਾਜ਼ਗੀ ਨਾਲ ਭਰ ਜਾਣਗੇ।
ਅੱਗੇ ਆ ਗਿਆ ਸਾਡੇ ਪ੍ਰਮੁੱਖ ਪਾਰਟਸ। ਪ੍ਰਾਈਵੇਟ ਪਾਰਟਸ ਦੀ ਦੁਰਗੰਧ ਨੇ ਵੀ ਬੜਾ ਬੁਰਾ ਹਾਲ ਕੀਤਾ ਹੁੰਦਾ। ਅੱਧੇ ਤੋਂ ਵੱਧ ਬਿਮਾਰੀਆਂ, ਸਰੀਰਕ ਰੋਗ ਜਿਹੜਾ ਹੈ, ਖਾਸ ਕਰਕੇ ਮਹਿਲਾਵਾਂ ਨੂੰ ਇਹਨਾਂ ਅੰਗਾਂ ਕਰਕੇ ਆ ਜਾਂਦੀ ਹੈ, ਲੱਗਦੀਆਂ। ਸਿਰਫ ਇਹ ਮੰਤਰ ਹੀ ਨਹੀਂ, ਸਹੀ ਟੋਟਕਾ ਵੀ ਸਾਨੂੰ ਕਰਨਾ ਪਵੇਗਾ। ਗੁਪਤ ਅੰਗਾਂ ਦੀ ਬਦਬੂ ਲਈ ਸ਼ੁੱਕਰ ਤੇ ਚੰਦਰਮਾ ਗ੍ਰਹਿ ਜ਼ਿੰਮੇਵਾਰ ਨੇ। ਜਦੋਂ ਉਹ ਵੱਧ ਹੋ ਜਾਂਦੇ ਆ ਤਾਂ ਇਹ ਬਦਬੂ ਪੈਦਾ ਹੁੰਦੀ ਹੈ। ਹੱਲ ਕਰੋਗੇ ਹਲਕੇ ਨਿੰਮ, ਚੰਦਨ ਤੇ ਤੁਲਸੀ ਥ੍ਰੀ ਇਨ ਵਨ, ਇਹ ਸਾਬਣ ਨਾਲ ਨਹਾਉਣਾ ਹੈ ਤੁਸੀਂ। ਪਿੰਡਾ ਤੌਲੀਏ ਨਾਲ ਬਿਲਕੁਲ ਸੁਕਾਉਣਾ ਹੈ। ਡਰਾਈ ਜਿੱਲਾਂ ਹੋ ਗਿਆ, ਕੋਸ਼ਿਸ਼ ਕਰੋ ਜਿਹੜੇ ਅੰਡਰ ਗਾਰਮੈਂਟਸ ਪਾਉਣੇ ਆ, ਮੇਲ ਔਰ ਫੀਮੇਲ ਕਿਸੇ ਨੇ ਵੀ, ਉਹ ਹਮੇਸ਼ਾ ਸਫੇਦ ਤੇ ਸੂਤੀ ਕੱਪੜੇ ਦੇ ਹੋਣ। ਕਲਰ ਕਈ ਜਿਹੜੇ ਤੁਹਾਨੂੰ ਤਮਸਿਕ ਬਣਾਉਂਦੇ ਆ, ਜਿੱਦਾਂ ਲਾਲ ਰੰਗ ਨਹੀਂ ਪਾਉਣਾ ਹੁੰਦਾ। ਹਾਂ, ਸ਼ਰਟ ਪਾਉਣੀ ਆ ਦਿਨਾਂ ਦੇ ਹਿਸਾਬ ਨਾਲ ਜਿਹੜੇ ਕਲਰ ਥੈਰੇਪੀ ਕਰਦੇ ਆ, ਪਰ ਅੰਡਰ ਗਾਰਮੈਂਟਸ ਤੁਸੀਂ ਹਮੇਸ਼ਾ ਸਫੇਦ ਸੂਤੀ ਕੱਪੜੇ ਦੇ ਪਾਓ ਹਰ ਰੋਜ਼। ਬੀਜ ਮੰਤਰ ਕਰੋਗੇ ਓਮ ਕਲੀਂ ਸ਼ੁਕਰਾਏ ਨਮः, ਸਵੇਰੇ ਜਪੋਗੇ ਇੱਕ ਮਾਲਾ ਇੱਕ ਸੌ ਅੱਠ, ਤੁਰੰਤ ਸੁਗੰਧ ਸਮਾਪਤ। ਇਨ ਟੋਟਲ ਸਿਰ ਦੇ ਪੈਰਾਂ ਤੋਂ ਲੈ ਕੇ ਸਿਰ ਦੇ ਵਾਲਾਂ ਤੋਂ ਲੈ ਕੇ ਪੈਰਾਂ ਤੱਕ ਟੋਟਲ ਸਰੀਰਕ ਬਦਬੂ ਦੂਰ ਕਰਨ ਲਈ ਸਰੀਰ ਸਾਡਾ ਜਿਹੜਾ ਸੂਰਜ, ਮੰਗਲ ਤੇ ਸ਼ੁੱਕਰ ਤਿੰਨ ਗ੍ਰਹਿ ਸੰਬੰਧਿਤ ਨੇ ਸਾਰੇ। ਹੱਲ ਹੈ ਨੀਮ, ਤੁਲਸੀ, ਚੰਦਨ, ਇਹਦੇ ਨਾਲ ਆਪਣੀ ਪੂਰੀ ਬਾਡੀ ਨੂੰ ਵਾਸ਼ ਕਰਿਆ ਕਰੋ। ਘਰ ਦੇ ਅੰਦਰ ਧੂਫ ਜ਼ਰੂਰ ਬਾਲਣਾ ਹੈ। ਪਾਣੀ ਦੀ ਇਨਟੇਕ ਵਧਾ ਦਿਓ, ਜ਼ਿਆਦਾ ਪੀਣਾ ਹੈ। ਬੀਜ ਮੰਤਰ ਹੈ ਓਮ ਸ਼੍ਰੀ ਸ਼ੁਕਰਾਏ ਨਮः, ਪੂਰੇ ਸਰੀਰ ਦੀ ਸਫਾਈ। ਹਰ ਰੋਜ਼ ਆਪਣਾ ਇੱਕ ਮਾਲਾ। ਸਰੀਰਕ ਦੁਰਗੰਧ ਨੂੰ ਕਹੋ ਬਾਏ ਬਾਏ, ਸੁਗੰਧ ਨੂੰ ਕਹੋ welcome. ਨਿੰਮ ਦੇ ਪਾਣੀ ਨਾਲ ਸਰੀਰ ਧੋਇਆ ਕਰੋ, ਪੱਤੇ ਮਿਲ ਜਾਂਦੇ, ਦਰਖਤ ਬਹੁਤ ਲੱਗੇ ਹੋਏ ਆ। ਕਮੈਂਟ ਕਰਕੇ ਦੱਸਣਾ ਸਰੀਰਕ ਦੁਰਗੰਧ ਤੋਂ ਬਚਣ ਲਈ ਤੁਸੀਂ ਅੱਜ ਤੱਕ ਕਿਹੜਾ ਪਰਫਿਊਮ ਵਰਤਿਆ, ਕਿਹੜਾ ਡੀਓ ਜਾਂ ਰੋਲ ਔਨ ਵਰਤਦੇ ਹੋ। ਦੱਸਾਂ ਤੁਹਾਨੂੰ ਇੱਕ ਗੱਲ, ਇਹ ਟੈਂਪਰੇਰੀ ਖੁਸ਼ਬੂਆਂ ਆ, ਟੈਂਪਰੇਰੀ। ਕੰਪਨੀਆਂ ਜੋ ਮਰਜ਼ੀ ਕਹਿਣ, ਪਰ ਤੁਸੀਂ ਤਾਂ ਲਾਉਣੋਂ ਹਟਣਾ ਨਹੀਂ। ਮੇਰੇ ਟੋਟਕੇ ਅਪਣਾਓ, ਮੇਰੇ ਦੱਸੇ ਜੋਤਸ਼ੀ ਉਪਾਅ ਅਪਣਾ ਕੇ ਤੁਸੀਂ ਚੌਵੀ ਘੰਟੇ ਤਰੋਤਾਜ਼ਾ ਫੀਲ ਕਰੋਗੇ। ਜੇ ਵੀਡੀਓ ਗਿਆਨਵਰਧਕ ਲੱਗੀ ਹੈ ਤਾਂ ਲਾਈਕ ਸ਼ੇਅਰ ਕਰ ਦਿਓ। ਕਮੈਂਟ 'ਚ ਮੈਨੂੰ ਦੱਸੋ ਕਿ ਤੁਸੀਂ ਕਿਹੜਾ ਡੀਓ, ਪਰਫਿਊਮ ਜਾਂ ਰੋਲ ਔਨ ਵਰਤਦੇ ਹੋ। ਰੂਹਾਨੀ ਗਿਆਨ ਲਈ ਚੈਨਲ ਡਾਕਟਰ ਤੇਰਾਂ Kaur ਨੂੰ ਸਬਸਕ੍ਰਾਈਬ ਕਰ ਦਿਓ। ਲੈ ਕੇ ਆਵਾਂਗੇ ਇੱਕ ਹੋਰ ਨਵਾਂ ਵਿਸ਼ਾ ਨਵੀਂ ਵੀਡੀਓ 'ਚ। ਟਿਲ then bye bye, ਆਪਣਾ ਖਿਆਲ ਰੱਖੋ।